ਇਸ ਟਾਈਮ ਹੈ ਨਹੀਂ ਸੀ, ਉਹਨਾਂ ਨੂੰ ਫੋਨ ਕੀਤਾ, ਫਿਰ ਇਹ ਦਾਖਲ ਕੀਤਾ ਇਹਨਾਂ ਨੇ। ਦੱਸਿਓ ਐਮਸੀ ਸਾਹਿਬ।
ਮੈਂ ਜੀ, ਮੈਨੂੰ ਪਤਾ ਲੱਗਿਆ ਜਿਹੜਾ ਬੱਚਾ ਮੇਰੇ ਕੋਲ ਫੋਨ ਕਰੀਬ 7:30 ਵਜੇ ਆਇਆ ਕਿ ਅਸੀਂ ਹਸਪੀਟਲ ਲੈ ਗਏ ਹਾਂ ਤੇ ਅਸੀਂ ਸਾਨੂੰ ਕੁੱਟਿਆ। ਮੈਂ ਕਿਹਾ ਤੁਸੀਂ ਬੈਠੋ ਤੇ ਮੈਂ ਆ ਰਿਹਾ ਵਾਂ। ਇਹਨਾਂ ਨੂੰ ਕਿਸੇ ਨੇ ਦਾਖਲ ਨਹੀਂ, ਜਦੋਂ ਆਏ ਤੇ ਕਿਸੇ ਨੇ ਦਾਖਲ ਨਹੀਂ ਸੀ ਕੀਤਾ ਕਿਸੇ ਨੇ। ਫਿਰ ਮੈਂ ਡਾਕਟਰ ਸਾਹਿਬ ਨੂੰ ਆਖਿਆ, ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਉਲਟਾ ਸਾਡੇ ਨਾਲ ਬਦਤਮੀਜ਼ੀ ਨਾਲ ਪੇਸ਼ ਆਏ। ਫਿਰ ਮੈਂ ਲੇਡੀ ਡਾਕਟਰ ਜਿਹੜੇ ਪਹਿਲਾਂ ਡਿਊਟੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਮੇਰੀ ਗੱਲ ਕਰਾ ਦਿਓ ਡਾਕਟਰ ਸਾਹਿਬ ਨਾਲ। ਮੈਂ ਜਦੋਂ ਗੱਲ ਕਰਵਾਈ ਤੇ ਕਹਿੰਦਾ ਮੈਂ ਨਹੀਂ ਗੱਲ ਕਰਨੀ, ਇਹਨਾਂ ਨੂੰ ਲੇਡੀ ਡਾਕਟਰ ਨਾਲ ਵੀ ਗੱਲ ਨਹੀਂ ਕੀਤੀ। ਫਿਰ ਇਹ ਸਰਦਾਰ ਜੀ ਆਏ ਤੇ ਇਹਨਾਂ ਨੇ ਆ ਕੇ ਸਮਾਂ ਸਮਾਂ ਗੱਲ ਕੀਤੀ, ਫਿਰ ਬੱਚਾ ਟ੍ਰੀਟਮੈਂਟ ਸੀ। ਪਹਿਲਾਂ ਇਸ ਤੋਂ ਕਿਸੇ ਨੇ ਇਹਨਾਂ ਨੂੰ ਕੋਈ ਗੋਲੀ ਦਿੱਤੀ, ਕੋਈ ਇੰਜੈਕਸ਼ਨ, ਕੁਛ ਨਹੀਂ, ਪਰ ਬੱਚਿਆਂ ਨੂੰ ਜਦੋਂ ਬੁਰੇ ਬੁਰੇ ਤਰ੍ਹਾਂ ਕੁੱਟਿਆ, ਬੱਚੇ ਰੋ ਰਹੇ ਨੇ। ਹੁਣ ਥੋੜ੍ਹਾ ਚੁੱਪ ਕੀਤੇ ਨੇ, ਬਹੁਤ ਰੋ ਰਹੇ, ਕਿਸੇ ਨੇ ਧਿਆਨ ਨਹੀਂ ਦਿੱਤਾ ਬੱਚਿਆਂ ਨੂੰ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਡਾਕਟਰਾਂ ਨੂੰ, ਇਹੋ ਜਿਹੇ ਹਸਪਤਾਲ ਤੇ ਨਕੇਲ ਕੱਸੀ ਜਾਵੇ ਤੇ ਅੱਗੇ ਤੋਂ ਇਹੋ ਜਿਹਾ ਨਾ ਹੋਵੇ, ਇਸ ਚੀਜ਼ ਨੂੰ ਰੋਕਿਆ। ਧੰਨਵਾਦ।
ਬਾਕੀ ਇਹ ਗੁੜੀਆ ਦੱਸਦੀ ਹੈ। ਗੁੜੀਆ, ਕੀ ਗੱਲ ਹੋਈ ਹੈ ਬੇਟਾ ਉੱਥੇ ਤੁਹਾਡੇ ਨਾਲ?
ਅੰਕਲ ਜੀ, ਮੇਰਾ ਛੋਟਾ ਭਰਾ ਉੱਥੇ ਮੈਂ ਕੰਮ ਤੇ ਲਾਇਆ ਹੋਇਆ ਹੈ, ਕੱਲ੍ਹ ਹੀ ਕੰਮ ਤੇ ਲੱਗਿਆ ਸੀ ਤੇ ਉੱਥੇ ਨਾ ਇਹਨਾਂ ਨੇ ਟੈਂਟ ਦਾ ਕੰਮ ਕਰਨਾ ਸੀ, ਟੈਂਟ ਲਾਣਾ ਸੀਗਾ ਤੇ ਇਹ ਉੱਪਰ ਟੈਂਟ ਲਾਉਣ ਚਲੇ ਗਿਆ ਸੀ ਹੈਲਪ ਕਰਾਉਣ ਤੇ ਉਹਨਾਂ ਨੇ ਕੱਪੜੇ ਕੁੱਪੜੇ ਦੂਸਰੇ ਟੈਂਟ ਵਾਲੇ ਅੰਕਲ ਨੇ ਕੀਤਾ, ਇਹ ਤਾਂ ਬਸ ਕੰਮ ਕਰਦਾ ਸੀ ਉੱਥੇ, ਇਹਨੂੰ ਫੜ ਕੇ ਤੇ ਇਹਨੂੰ ਮਾਰਨ ਲੱਗ ਗਏ ਉਹ ਕਿ ਤੂੰ ਦੇਖਦਾ ਹੈ ਸਾਨੂੰ, ਤੂੰ ਉਰੇ ਕਿਉਂ ਆਇਆ, ਸਾਡੇ ਕੋਠੇ ਤੇ ਕਿਉਂ ਆਇਆ? ਇਹ ਤਾਂ ਜੀ ਜਸਟ ਕੰਮ ਕਰਦਾ ਹੈ। ਹੁਣ ਜਿਨ੍ਹਾਂ ਨੇ ਉੱਪਰ ਭੇਜਿਆ ਉਹਨਾਂ ਨੂੰ ਬੋਲੋ ਨਾ। ਇਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ। ਫਿਰ ਇਹਨੇ ਮੈਨੂੰ ਫੋਨ ਕੀਤਾ ਵੀ ਜੋਤੀ, ਵੀ ਜੋਤ, ਮੈਨੂੰ ਮਾਰ ਰਹੇ ਨੇ ਸਾਰਿਆਂ ਨੇ, ਲੱਤ ਤੇ ਹੱਥ ਨਾਲ ਪੂਰਾ ਬੈਟ ਬੂਟ ਨਾਲ ਮਾਰਿਆ। ਫਿਰ ਮੈਂ ਗਈ ਕਿਉਂਕਿ ਮੰਮੀ ਜੀ ਹੈ ਨਹੀਂ ਸੀ ਸਾਡੇ, 2 ਮੰਥ ਪਹਿਲਾਂ ਹੀ ਉਹਨਾਂ ਦੀ ਡੈਥ ਹੋਈ ਆ, ਹੁਣ ਮੈਂ ਹੀ ਆ। ਫਿਰ ਜੀ ਮੈਂ ਗਈ ਉੱਥੇ, ਦੇਖਿਆ ਤਾਂ ਇਹਨੂੰ ਮਾਰਿਆ ਪਿਆ ਸੀ, ਰੋ ਰਿਹਾ ਸੀ ਇਹ। ਫਿਰ ਅਸੀਂ ਪੁੱਛਣ ਲਈ ਉਹਨਾਂ ਦੇ ਘਰੇ ਜਾ ਰਹੇ ਸੀ, ਸਾਨੂੰ ਵੀ ਘਸੀਟ ਲਿਆ, ਮੈਨੂੰ ਤੇ ਮੇਰੀ ਫਰੈਂਡ ਨੂੰ, ਸਾਨੂੰ ਦੋਨਾਂ ਨੂੰ ਘਸੀਟ ਕੇ ਮਾਰਨ ਲੱਗ ਗਏ। ਤੇ ਅੰਕਲ
ਇਹ ਆਪਣੇ ਬ੍ਰਦਰ ਦੇ ਬਚਾਅ ਵਾਸਤੇ ਗਈ ਕੁੜੀ ਤੇ ਉਲਟਾ ਇਹਦੇ ਭਰਾ ਨੂੰ ਵੀ ਉਹਨਾਂ ਨੇ, ਭਰਾ ਨੂੰ ਤੇ ਕੁੱਟੇ ਕੁੱਟੇ, ਦੋਨਾਂ ਕੁੜੀਆਂ ਨੂੰ ਫੜ ਕੇ ਕੁੱਟਿਆ ਉਹਨਾਂ ਨੇ। ਉਲਟਾ ਜਿਨ੍ਹਾਂ ਦੇ ਦੁਕਾਨ ਤੇ ਇਹ ਕੰਮ ਕਰਦੇ ਨੇ, ਉਹ ਦੁਕਾਨ ਵਾਲੇ ਇਹੋ ਜਿਹੇ ਨੇ, ਉਹਨਾਂ ਨੇ ਇਹਦੀ ਜਮਾਂ ਹੀ ਹੈਲਪ ਨਹੀਂ ਕੀਤੀ, ਨਾ ਇਹਨਾਂ ਨੂੰ ਕੋਈ ਹਸਪੀਟਲ 'ਚ ਲੈ ਕੇ ਆਇਆ। ਉਲਟਾ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਸਵੇਰੇ ਦੇਖਾਂਗੇ।